ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਪਸ਼ੂ ਵਿਖਾਵਾਂਗੇ। 2 ਸੂਈਆਂ ਸਵਾਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਗੱਭਣ ਗਾਂ ਤੁਹਾਨੂੰ ਵਿਖਾਉਣੀ ਹੈ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਪਸ਼ੂ ਦੀ ਇੱਥੋਂ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂ, ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9056827752।
ਠੀਕ ਹੈ। ਤੇ ਸ਼ੁਰੂਆਤ ਫਿਰ ਪਹਿਲੇ ਨੰਬਰ ਵਾਲੀ ਝੋਟੀ ਤੇ ਕਰ ਲਈਏ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ। ਕਿੰਨਾ ਚਿਰ ਹੋ ਗਿਆ ਤੇਰਾ ਇਹਨੂੰ ਸੂਈ ਨੂੰ?
ਇਹਨੂੰ ਹਫ਼ਤੇ ਡੇਢ ਕੁ ਹੋ ਗਿਆ ਜਦੋਂ ਦਾ।
ਅੱਛਾ, ਹਫ਼ਤੇ ਦੇ ਲਾਗੇ ਬੰਨੇ ਹੋ ਗਿਆ।
ਹਾਂਜੀ, ਕੱਟਾ ਹੀ ਮਗਰ ਇਹਦੇ।
ਦੁੱਧ ਕਿੰਨਾ ਅਜੇ ਦੇਖੋ?
ਦੁੱਧ ਵੀਰ ਜੀ 10 ਲੀਟਰ ਤੋਂ ਬਾਹਰ ਹੋਣਾ, 10 ਲੀਟਰ ਕਰਕੇ ਦੇਵਾਂਗੇ।
ਅੱਛਾ, ਮੌਕੇ ਤੇ ਤਿਆਰ ਜਿਹੜਾ 10 ਲੀਟਰ।
ਤਿਆਰ ਚਵਾ ਕੇ ਦੇਵਾਂਗੇ ਜੀ।
ਕਿੰਨਾ ਕਰੀ ਜਾਊਗੀ ਇਹ?
ਦੁੱਧ 12-13 ਕਿਲੋ ਦਊਗੀ ਵੱਡੀ ਝੋਟੀ।
ਅੱਛਾ, 12 ਕੁ ਲੀਟਰ ਦੇ ਕਰੀਬ ਜਿਹੜਾ ਕਰੀ ਜਾਊਗੀ।
ਹਾਂਜੀ ਹਾਂਜੀ।
ਆ ਥਾਣੇ ਤੇ ਦੇਖ ਸਕਦੇ ਜੇ, ਬਾਕੀ ਥਾਣੇ ਚੰਗੇ ਗੈਪ ਤੇ ਆ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ।
ਹੋਰ
ਮਿਲਕ ਵੀ ਦੇਖ ਸਕਦੇ। ਬਾਕੀ ਇਹ ਆ ਵੀ ਥੱਲਿਓਂ ਚੰਗੀ ਬਣੀ ਆ। ਇੱਕ
ਨੀਲੀ ਰਾਵੀ ਦੀ ਹੈ ਵੇਖੋ।
ਬਾਕੀ ਇਹ ਆ ਵੀ ਨੀਲੀ ਦੀ ਮੱਝ ਆ, ਅੱਖਾਂ ਵੀ ਬਿੱਲੀਆਂ, ਅਗਲੇ ਪਿਛਲੇ ਪੈਰ ਵੀ ਚਿੱਟੇ ਆ। ਤਾਂ ਲੈ ਜਾ ਵੀਰ ਜੀ। ਬਾਕੀ ਥੱਲਿਓਂ ਚੰਗੀ ਬਣੀ ਆ, ਕੱਦ ਕਾਠ ਪਿੱਠ ਪੁੜੇ ਤੋਂ ਵੀ ਚੰਗੀ ਆ। ਹਾਂ, ਨਹੀਂ ਸਾਡੇ ਹਵਾਨੇ ਦਾ ਲਾਗੇ ਤੋਂ। ਤੇ ਫਿਰ ਮੁੱਲ ਕਿੰਨਾ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਤੇ ਵੀਰ ਜੀ ਦਾ 90,000 ਜੀ।
ਅੱਛਾ, ਜੱਸ ਨੌ ਕਰੀਏ, ਦੋ ਨਾ ਛੱਡੀਏ, ਪੰਜ ਹੀ ਛੱਡੀਏ।
ਹਾਂਜੀ। ਦੋ ਛੱਡ ਦਈਏ 90 ਚੋਂ। ਹਾਂਜੀ। 89 ਦੀ ਹੋਰ ਦੋ ਛੱਡ ਦਈਏ।
ਹਾਂਜੀ। ਅੱਛਾ, 83,000।
ਹਾਂਜੀ। ਪੂਰੇ 80,000 ਦੀ ਮਹੀਂ ਦੇਈਏ, ਪੂਰੇ 80,000 ਦੀ।
ਅੱਛਾ, ਪੂਰੇ 80,000 ਦੀ। ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਜੋ ਬਾਕੀ ਛੋਟ ਛਾੜੀ ਕਰਨੀ, ਵੱਡੀ ਝੋਟੀ ਹੈ, ਕਦੀ ਕੈਮਰਾ ਮਾਰ ਕੇ ਵਿਖਾ ਦਿਓ, ਵੇਖੋ ਕਿੱਡਾ ਕੱਦ ਕਾਠ ਝੋਟੀ ਦਾ।
ਬਾਕੀ ਚਲੋ ਇਹ ਆ ਵੀ ਫੱਬਦੀ ਆ, ਬਾਕੀ ਜਿਹੜਾ ਕੋਈ ਸਾਂਭ ਵਾਲਾ ਖੜੂਗਾ ਤੇ ਦੁੱਧ ਇਹਨੇ ਚੰਗਾ ਭਰੀ ਜਾਣਾ ਵਾ। ਥੱਲਿਆਂ ਵੀ ਦੇਖ ਸਕਦੇ ਜੇ ਇੱਕ ਵਾਰੀ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ,
ਇਹ ਵੀ ਦੂਜੇ ਸੂਏ ਝੋਟੀ ਸੂਈ ਹੈ, ਮਗਰ ਕੱਟੀ ਜਿਹਦੇ। ਇਹ ਵੀ ਹਫ਼ਤੇ ਦੀ ਸੂਈ ਜੇ।
ਇਹਦੇ ਮਗਰ ਕੱਟ। ਇਹ ਕਿੰਨੇ ਚਿਰ ਦੀ ਸੂਈ ਆ?
ਇਹ ਵੀ ਹਫ਼ਤੇ ਦੀ ਸੂਈ ਹੈ।
ਠੀਕ ਆ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਤਿਆਰ?
ਦੁੱਧ ਵੀਰ ਜੀ ਇਹਦੇ ਕੋਲ 10 ਲੀਟਰ ਤੋਂ ਬਾਅਦ 10 ਕਿਲੋ ਕਰਕੇ ਦੇਵਾਂਗੇ ਜੀ।
ਇਹ ਕਿੰਨਾ ਕਰੀ ਜਾਊਗੀ?
ਇਹ ਵੀ ਦੁੱਧ 12-13 ਕਿਲੋ ਦਊਗੀ, ਵੱਡੀ ਝੋਟੀ, ਨਿੱਕਾ ਸਿੰਗ ਹੈ ਵੇਖੋ।
ਠੀਕ ਹੈ, 12 ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਵੀ ਇਹ ਵੀ ਕਰੀ ਜਾਊਗੀ।
ਦੂਜਾ ਸੂਆ ਝੋਟੀ ਦਾ ਵੇਖੋ, ਥੱਲੇ ਵੇਖੋ ਲੇਵਾ ਝੋਟੀ ਦਾ।
ਆਹ ਦੇਖ ਸਕਦੇ ਥੱਲੇ ਇਹ ਵੀ ਚੰਗੀ ਬਣੀ ਹੈ।
ਚੱਲ।
ਆਹ ਬੱਚੇ ਜਿਹੜੇ ਇਹਨਾਂ ਦੇ, ਉਹ ਨੀਲੀ ਦੀ ਮੱਝ ਦਾ ਕੱਟਾ ਹੈ ਤੇ ਆ ਇਹਦੀ ਕੱਟੀ ਹੈ। ਬਾਕੀ ਪਿੱਠ ਪੁੜੇ ਤੇ ਇਹ ਵੀ ਚੰਗੀ ਹੈ। ਬਾਕੀ ਇਹ ਆ ਵੀ ਚਲੋ ਮੱਝਾਂ ਦੋਵੇਂ ਸਫਾਈ 'ਚ ਆ ਜਿੰਨੀਆਂ ਵੀ ਆ।
ਲੱਗ ਬੜੀ ਝੋਟੀ ਦਾ। ਕੱਦ ਵੇਖੋ ਝੋਟੀ ਦਾ ਕੜਾ।
ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ।
ਗਾਂ ਕੋ ਭਾਂਡਾ ਵੀ ਲੈਣ ਦੇ, ਭਾਂਡਾ ਵੀ ਲਿਆ, ਭਾਂਡਾ ਵੀ ਲਿਆ।
ਤੇ ਬਾਕੀ ਇਹਦੇ ਵੀ ਥਣ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਹੈ, ਦੂਰ ਦੂਰ ਜਿਹੜਾ ਥਣ ਲੱਗਾ ਹੈ ਤੇ ਪਿੱਠ ਪੁੜੇ ਤੋਂ ਵੀ ਚੰਗੀ।
ਦੇਖੋ ਥੱਲੇ ਲੇਵਾ।
ਤੇ ਇਹਦਾ ਫਿਰ ਮੁੱਲ ਕਿੰਨਾ ਰੱਖਣਾ ਆਪਾਂ?
ਇਹਦਾ ਮੁੱਲ ਵੀਰ ਜੀ ਪੂਰਾ ਲੱਖ ਦੇ।
ਅੱਛਾ,
ਹਾਂਜੀ, ਝੋਟੀ ਵੇਖੋ ਕਿੱਡੀ ਸਾਫ ਸੁਥਰੀ ਆ।
ਲੱਖ ਚੋਂ ਕਿੰਨਾ ਕਰਨਾ ਮਾਨ?
2000 ਛੱਡ ਦਈਏ।
ਦੋ ਹੀ ਛੱਡਣਾ ਵਾ?
ਹਾਂਜੀ, ਝੋਟੀ ਆਪ ਰੁਪਈਆ ਲਾ, ਆਪ ਰੁਪਈਆ ਲਾ ਕੇ ਲਈ, ਝੋਟੀ ਚੰਗੀ ਆ।
ਪੰਜ ਤਾਂ ਛੱਡੋ। ਠੀਕ ਹੈ, ਜੱਸ ਨਾ ਕਰੋ ਕਿੰਨੇ ਦੀ ਕਰਨੀ?
95 ਦੇ ਦਈਏ।
ਹੋਰ ਛੋਟ ਕਰ ਦਈਏ, 92,000 ਦੀ ਦੇ ਦਈਏ।
ਦੋ ਹੋਰ ਛੱਡ ਦਈਏ। 90 ਦੀ ਪੂਰੇ।
ਅੱਛਾ, 90,000 ਦੀ।
ਪੂਰੇ 90 ਦੀ। ਝੋਟੀ ਵੇਖੋ ਕਿੱਦਾਂ ਦੀ ਆ।
ਠੀਕ ਆ।
ਇਹ ਜੇ ਮਾਲ ਦੇ ਪੈਸੇ ਲਾਉਣ ਦਾ ਪਤਾ ਲਾਉਣੇ ਪੈਂਦੇ ਝੋਟੀਆਂ ਦੇ। ਝੋਟੀ ਸਾਰੇ ਪੱਖੋਂ ਚੰਗੀ ਆ।
ਹਾਂਜੀ ਹਾਂਜੀ, ਠੀਕ ਹੈ। ਹੁਣ ਗਾਂ ਰਹਿ ਗਈ ਇੱਕ, ਵੀ ਤੁਹਾਨੂੰ ਦਿਖਾ ਦਈਏ। ਬਾਕੀ ਇਹ ਆ ਵੀ ਮਾਨਤਾਨ ਹੋਣੇ ਆ, ਕੋਈ ਫੋਨ ਲਾਵੇ ਮੌਕੇ ਤੇ ਆਪੇ ਫਿਰ ਸੌਦਾ ਹੋ ਜਾਊਗਾ।
ਮੈਂ ਫੋਨ ਲਾਉਂਦਾ ਤੂੰ ਚੁੱਕਦਾ ਹੀ ਮੇਰਾ ਫੋਨ।
ਆਹ ਦੇਖ ਸਕਦੇ ਜੀ।
WhatsApp ਤੇ ਤੇਰੇ ਨੰਬਰ ਇਹਨੂੰ ਰੱਖਾਂ।
ਤੇ ਆਹ ਗਾਂ ਜਿਹੜੀ ਵਿਖਾਉਣੀ ਆ ਆਪਾਂ, ਇਹ ਗੱਭਣ ਆ ਜਿਹੜੀ ਅਜੇ ਚਲੋ ਤਿਆਰ ਹੋਣੀ ਆ, ਅਜੇ ਢਿੱਲਾ ਢੁੱਲਾ ਹਵਾਨੇ ਤੇ ਚੰਗੀ ਆ, ਹਵਾਨੇ ਤੇ ਨਾੜਾਂ ਵੀ ਚੰਗੀਆਂ। ਤੇ ਬਾਕੀ ਇਹ ਆ ਵੀ ਹੈਗੀ ਕਰੋਸ 'ਚ ਆ, ਸਾਰੀਆਂ ਗਰਮੀਆਂ ਦੁੱਧ ਜਿਹੜਾ ਚੰਗਾ ਕੱਢੀ ਜਾਊਗੀ।
ਠੰਡੀ ਧੀਰੀ ਹੈ ਬਾਕੀ।
ਗੁਲਾਬੀ ਰੰਗ ਦਾ ਥਣ ਲੱਗਾ।
ਥਣ ਵੇਖੋ ਕਿੱਦਾਂ ਦਾ ਲੱਗਾ ਤੇ ਇੱਧਰ ਵੇਖੋ, ਭਾਵੇਂ ਇੱਧਰੋਂ ਬੈਠੇ ਰਹੋ, ਭਾਵੇਂ ਇੱਧਰੋਂ, ਦੋਵੇਂ ਪਾਸੇ ਭਾਵੇਂ ਥੱਲੇ ਲਾ ਕੇ ਚੋਈ।
ਠੀਕ ਹੈ, ਠੰਡੀ ਸੀਲ ਆ ਜਿਹੜੀ ਪੂਰੀ। ਤੇ ਆ ਥਣ ਤੇ ਆਪਾਂ ਦੇਖ ਸਕਦੇ
ਓਏ ਮੈਂ ਮਾਰਨੀ ਫਿਰ ਬੰਨ ਨੂੰ,
ਚੰਗੇ ਗੈਪ ਤੇ ਆ ਥਣ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਮੈਂ ਤੰਗ ਕਰ ਪਏ।
ਕਿੰਨਾ ਕੁ ਵੀਰ ਜੀ ਦੁੱਧ ਕੱਢੀ ਜਾਊਗੀ ਇਹ?
ਦੁੱਧ ਵੀਰ ਜੀ ਨੇ ਪਹਿਲਾਂ ਨੇ 16 17 ਕਿਲੋ ਦਿੱਤਾ ਆ।
ਅੱਛਾ।
ਦੁੱਧ 18 19 ਕਿਲੋ ਦਊਗੀ, ਦੰਦਾਂ 'ਚ ਆਇਆ, ਛੇ ਦੰਦ ਹੁੰਦੀ ਆ।
ਠੀਕ ਆ।
ਵਹਿੜ ਇੱਕ ਬੜੀ ਆ।
ਤੇ ਇਹਦਾ ਫਿਰ ਮੁੱਲ?
ਬਾਕੀ ਆਹ ਵੇਖੋ ਢਿੱਲਾਂ ਬੜੀਆਂ ਜੀ, ਹੱਥਾਂ ਨਹੀਂ ਵੇਖੀ ਹੁੰਦੀ ਵੇਖੋ।
ਅਜੇ ਤਿਆਰ ਹੋਣੀ ਆ, ਅਜੇ ਹਫਤੇ ਦੇ ਲਾਗੇ ਬੰਨੇ ਟਾਈਮ ਲੈ ਜਾਊਗੀ।
ਹਾਂਜੀ।
ਤੇ ਕਿੰਨੇ ਦੀ ਜੱਸ ਨੂੰ ਕਰੀਏ ਫਿਰ ਆਪਾਂ?
ਦੇ ਦਈਏ 50,000 ਦੀ।
ਕਰ ਦਈਏ ਥੋੜੀ ਬਹੁਤੀ ਛੋਟ।
ਦੋ ਛੱਡ ਦਈਏ।
ਪੰਜ ਹੀ ਛੱਡੀਏ।
45 ਦੀ, ਦੋ ਹੋਰ 43 ਦੀ।
42 ਦੀ।
42,000 ਦੀ।
ਠੀਕ ਆ।
ਹਾਂਜੀ।
ਠੀਕ ਆ, ਬਾਕੀ ਚਲੋ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖੜੋ। ਤੇ ਆਹ ਬੱਚੇ ਇਹਨਾਂ ਮੱਝਾਂ ਦੇ।